ਛੜਾ ਨਹੀਂ ਪੱਟੀ ਜਾਂਦੀ ਮੈਂ ਤਾਂ ਨਹੀਂ ਡਿੱਕੇ ਬਹਿੰਦਾ ਆ ਬੀਜੇਪੀ ਵਾਲੇ ਕਾਂਗਰਸ ਵਾਲੇ ਕੱਲ ਹੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਖਾ ਗਏ ਸਾਡੀਆਂ ਸਰਕਾਰ ਤਾਂ ਆਪਣੇ ਕੋਲੇ ਐ ਕੰਮ ਤਾਂ ਆਪਾਂ ਕਰਨੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਐ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲੈਡ ਦੇ ਪੈਸੇ ਆਇਆ ਕਰਨਗੇ ਨਾਲੇ ਇੱਥੋਂ ਸਰਕਾਰ ਐ ਡਬਲ ਟ੍ਰਿਪਲ ਕੰਮ ਹੋਇਆ ਕਰੂਗਾ ਜਿਵੇਂ ਸਵਾ ਦੋ ਸਾਲ ਹੋ ਗਏ ਮੇਰੇ ਤੇ 1 ਰੁਪਏ ਦਾ ਇਲਜ਼ਾਮ ਲਾ ਕੇ ਖੜੋ 1 ਰੁਪਈਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਚੋਣ ਪ੍ਰਚਾਰ ਦੌਰਾਨ ਅੱਜ ਲੋਕ ਸਭਾ ਹਲਕਾ ਜਲੰਧਰ ਪਹੁੰਚੇ ਜਿੱਥੇ ਉਹਨਾਂ ਆਪਣੇ ਉਮੀਦਵਾਰ ਪਵਨ ਕੁਮਾਰ ਟਿੰਦੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਅੱਜ ਇੱਕ ਪਾਸੇ ਪਟਿਆਲਾ ਦੇ ਵਿੱਚ ਪੀਐਮ ਨਰਿੰਦਰ ਮੋਦੀ ਵਿਰੋਧੀਆਂ ਤੇ ਵਰਦੇ ਨਜ਼ਰ ਆਏ ਤਾਂ ਦੂਜੇ ਪਾਸੇ ਸੀਐਮ ਭਗਵੰਤ ਮਾਨ ਜਲੰਧਰ ਦੇ ਵਿੱਚ ਵਿਰੋਧੀਆਂ ਦੀ ਰੇਲ ਬਣਨ ਦੇ ਨਜ਼ਰ ਆਏ ਸੀਐਮ ਭਗਵੰਤ ਮਾਨ ਦੇ ਇਸ ਪਰਮੇ ਰੋਡ ਸ਼ੋਅ ਦੇ ਦੌਰਾਨ ਲੋਕਾਂ ਦਾ ਵੱਡਾ ਸਹਿਲਾਬ ਵੇਖਣ ਨੂੰ ਮਿਲਿਆ ਆਹ ਜਿਹੜਾ ਪਿਆਰ ਅੱਜ ਦੇ ਰਹੇ ਹੋ ਇਹਦਾ ਦੁਨੀਆ ਦੀ ਕਰੰਸੀ ਚ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਹੈਗਾ ਸੋ ਤੁਸੀਂ ਜਿੰਨੀ شدت ਜਿੰਨਾ ਪਿਆਰ ਦਿਖਾ ਰਹੇ ਹੋ ਇਹ ਅਨਬਲੀਵੇਬਲ ਹੈ ਇਹ ਤਬਦੀਲੀ ਦਾ ਸੰਕੇਤ ਹੈ ਇਹ ਇੱਕ ਕ੍ਰਾਂਤੀ ਦਾ ਸੰਕੇਤ ਹੈ ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਲਓ 100% ਸੀਟ ਹੈ ਜੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਸੋ ਆਪਣਾ ਚੌ ਨਿਸ਼ਾਨ ਝਾੜੂ ਐ ਸਾਰਿਆਂ ਨੂੰ ਪਤਾ ਐ ਪਵਨ ਟੀਨੂ ਜੀ ਆਪਣੇ ਨੇ ਉਮੀਦਵਾਰ ਨੇ ਇੱਕ ਆਮ ਘਰ ਝੋਠਿਆ ਹੋਇਆ ਮੁੰਡਾ ਐ ਮਿਹਨਤਾਂ ਕਰਕੇ ਗਰੀਬੀ ਹੰਡਾਈ ਐ ਪਿੰਡਿਆਂ ਤੇ ਸੋ ਇਹ ਹਜੇ ਬੰਦੇ ਜਿਨ੍ਹਾਂ ਨੇ ਆਪ ਗਰੀਬੀ ਹੰਡਾਈਆਂ ਹੁਣ ਦੁੱਖ ਦੇਖੇ ਹੋਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਹਜੇ ਕਾਨੂੰਨ ਹੀ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ ਸੋ ਮੈਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਆਇਆ ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ ਇਸ ਤਬਾ ਮੈਂ ਕੈਂਟ ਜਾਣਾ ਫਿਰ ਮੈਂ ਆਦਮਪੁਰ ਜਾਣਾ ਮੈਂ ਥੱਕਦਾ ਨਹੀਂ ਕਿਉਂਕਿ ਤੁਹਾਡਾ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ ਆ ਜਿਹੜਾ ਪਿਆਰ ਹੈ ਜੇ ਇੰਨਾ ਪਿਆਰ ਆ ਗੱਡੀ ਦੇਖ ਲਓ ਫੁੱਲਾਂ ਨਾਲ ਭਰਤੀ ਮੈਨੂੰ ਹਰੇਕ 10 ਕਿਲੋਮੀਟਰਾਂ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਹੈ ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ ਜਿਹੜਾ ਕੋਈ ਪੁਰਾਣੇ ਜਨਮ ਦੇ ਪੋਨੀ ਹੋਣਗੇ ਜਿਹੜਾ ਤੁਸੀਂ ਇੰਨਾ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ 2 ਸਾਲਾਂ ਚ ਬਿਜਲੀ ਦੇ ਬਿੱਲ ਫਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀਆਂ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਉਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚਲਾਤਾ ਥਰਮਲ ਪਲਾਂਟ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਤਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੌਦਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਣਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬੜੀਆਂ ਉੱਥੇ ਸੀਵਰੇਜ ਹੀ ਐਨ ਸੋ ਬਹੁਤ ਕੁਝ ਕਰਨਾ ਬਾਕੀ ਹੈ ਵੀਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 0 ਹੋ ਜੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਸ਼ੁਰੂ ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਨੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲੈਣ ਦੇ ਪੈਸੇ ਆਇਆ ਕਰਨਗੇ ਨਾਲੇ ਇਥੋਂ ਸਰਕਾਰ ਹੈ ਡਬਲ ਟ੍ਰਿਪਲ ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ ਕਿਉਂਕਿ ਸਵਾ ਦੋ ਸਾਲ ਹੋ ਗਏ ਮੇਰੇ ਤੇ 1 ਰੁਪਏ ਦਾ ਇਲਜਾਮ ਲਾ ਕੇ ਦਿਖਾ ਦੋ ਕਿ 1 ਰੁਪਿਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਸੋ ਮੈਂ ਮਾਲਵੇ ਚ ਆਇਆ ਕੱਲ ਕੱਲ ਮਾਨਸਾ ਭਲਾੜਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਪੁੱਚੋ ਮੰਡੀ ਉਧਰ ਸੀ ਕੱਲ ਨੂੰ ਮੈਂ ਭੁਲੱਥ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਅਜ ਨਾਲ ਆ ਇੱਧਰ ਜਾਓ ਮੈਂ ਤਾਂ ਚਾਰ ਪੰਜ ਕਿਹੜੇ ਕੱਢ ਤੇ ਚਾਰ ਪੰਜ ਹੋਰ ਕੱਢੂੰ ਕਿਉਂਕਿ ਜਿੰਨਾ ਚਿਰ ਇਹਨੇ ਜੜਾ ਨਹੀਂ ਪਟਿਆ ਜਾਂਦੀਆਂ ਮੈਂ ਤਾਂ ਨਹੀਂ ਡਿੱਕੇ ਬੈਂਦਾ ਆਪ ਬੀਜੇਪੀ ਵਾਲੇ ਕਾਂਗਸ ਵਾਲੇ ਕੱਲੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜੀਆਂ ਖਾ ਗਏ ਸਾਡੀਆਂ ਅੰਦਰ ਵੀ ਕਰਾਂਗੇ ਨਾ ਬੈਠੇ ਨੇ ਅੰਦਰ ਵੀ ਬੈਠੇ ਨੇ ਕਈ ਤਿੰਨ ਤਿੰਨ ਆਪਦੇ ਮਹਿਲ ਪਾ ਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪਦੇ ਮਹਿਲ ਪਾ ਲੇ ਪਹਾੜਾਂ 'ਚ ਮਹਿਲ ਪਾ ਲੇ ਕਿੱਥੋਂ ਆਇਆ ਪੈਸਾ ਇਹ ਸਾਰਾ ਲੋਕਾਂ ਦਾ ਪੈਸਾ ਹੈ ਵੀਰੋ ਸੁਖਵੀਰ ਬਾਲ ਦਾ ਇੱਕ ਹੋਇਆ ਹੋਟਲ ਹੈ ਸੁਖ ਵਿਲਾਸ ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ 'ਚ ਪਾਇਆ ਹੈ ਐਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਘੱਟੋ-ਘੱਟ ਕਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ 'ਚ ਪੂਰੀ 'ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨੇ ਉੱਥੇ ਆਪਾਂ ਕੀ ਕਰਾਂਗੇ ਨਾ ਉੱਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਫੂਲ ਕੀ ਕਰਾਂ ਆਪੀ ਕੋਰਟਾਂ ਚੋਂ ਸਾਬਤ ਕਰੀ ਜਊ ਮੇਰਾ ਮੇਰਾ ਸਿੱਖਾਂਗੇ ਕ੍ਰਾਪਸ਼ਨ ਦੇ ਪੈਸੇ ਦਾ ਸੋ ਵੀਰੋ ਇਹਨਾਂ ਨੇ ਲੁੱਟਿਆ ਪੰਜਾਬ ਤਾਈਆਂ ਅੱਜ ਖਤਮ ਹੋ ਗਏ ਅੱਜ ਜੋਨ ਨੂੰ ਬੰਦਾ ਨਹੀਂ ਥਾਉਂਦਾ ਗੱਡੀ 'ਚ ਬਿਠਾਉਣ ਵਾਸਤੇ ਵੀਰੋ ਸੁਖਵੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਉੱਤੇ ਛਤਰੀ ਜੀ ਲਾ ਲਖਿਆ ਤੁਰਿਆ ਜਾਂਦਾ ਹੁੰਦਾ ਐ ਸ਼ਹਿਰ 'ਚ ਕੋਈ ਬੰਦਾ ਨੇੜੇ ਦਾੜੇ ਹੁੰਦਾ ਬੰਦ ਦੁਕਾਨਾਂ ਨੂੰ ਐ ਐ ਕਰਦਾ ਜਾਂਦਾ ਹੁੰਦਾ ਉਹਨੂੰ ਐ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ ਬੰਦੇ ਖੜੇ ਨਹੀਂ ਚੌੜਾ ਚੌੜਾ ਦਿਖਣ ਲੱਗ ਗਿਆ ਇਹਨਾਂ ਨੂੰ ਹਾਂਜੀ ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ ਸੋ ਵੀਰੋ ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ ਹਾਂ ਜੀ ਕਿੱਕਲੀ ਤੁਸੀਂ ਸੁਣਤਾ ਲਈ ਹੁਣ ਬਾਰ-ਬਾਰ ਕਿਉਂ ਸੁਣਦੇ ਹੋ ਤੁਸੀਂ ਆਪਦੇ ਫੋਨ 'ਚ ਰਿਕਾਰਡ ਕਰਨੀ ਐ ਮੈਨੂੰ ਪਤਾ ਤਾਂ ਸੁਣਦੇ ਹੋ ਉਹਦੇ 'ਚ ਤਾਂ ਫੇਰ ਇਹਨਾਂ ਦਾ ਸਾਰੇ ਚਿੱਠੇ ਖੋਲਤੇ ਨਾ ਮੈਂ ਕਿੱਕਲੀ ਜਿਹੜੀ ਐ ਉਹ ਚ ਤਾਂ ਫਿਰ ਸਾਰੇ ਚਿੱਠੇ ਆ ਗਏ ਇਹਨਾਂ ਦੇ ਬਠਿੰਡੇ ਜਾ ਕੇ ਦੇਖਿਓ ਬੁਰਾ ਹਾਲ ਹੋਇਆ ਪਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਗਾਹਾਂ ਨਾਲ ਗੱਲ ਕਰਦੇ ਹੋ ਠੀਕ ਹੈ ਨਾ ਕੁਝ ਅਫਸਰ ਹੈਗੇ ਨੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ ਸੁਖਬੀਰ ਹੋਰਾਂ ਦੇ ਹਰਸਿਮਰ ਤੁਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਐ ਕਹਿੰਦੇ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਵੀ ਆ ਨਮਕ ਪੰਗਾ ਕੀਤਾ ਗਿਆ ਕਹਿੰਦਾ ਉੱਥੋਂ ਤੁਸੀਂ ਕਿੱਕਲੀ ਆ ਗਈ ਕਹਿੰਦਾ ਹੁਣ ਹੋਰ ਹੀ ਡਿਗਣ ਦਿੰਦੀ ਕਿੱਕਲੀ ਕਹਿੰਦਾ ਆਪਸ ਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾ ਐ ਕੀਤਾ ਭਾਈ ਕਹਿੰਦਾ ਤੈਂ ਕੀਤਾ ਕਹਿੰਦਾ ਲੜਾਈਆਂ ਚੱਲ ਪਈਆਂ ਆਪਸ ਚ ਸੋ ਵੀਰੋ ਜਦੋਂ ਪਹਿਲਵਾਨ ਹਾਰਦਾ ਹੋਵੇ ਨਾ ਉਹ ਦੰਦੀਆਂ ਹੀ ਵੱਢਣ ਲੱਗ ਜਾਂਦਾ ਕਰਨਗੁੰਨਾ ਤੇ ਇਹ ਉਹ ਹੈ ਜੇ ਕੰਮਾਂ ਤੇ ਆ ਗਏ ਹੁਣ ਗਾਲਾਂ ਦੇਣ ਲੱਗ ਗਏ ਬਠਿੰਡਾ ਗਿਆ ਇਹਨਾਂ ਦਾ ਕੀ ਖਤਮ ਤੱਬਰੀ ਖਤਮ ਜੀ ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਐਵੇਂ ਇਹਨਾਂ ਟੱਬਰ ਖਤਮ ਹੋ ਰਿਆ ਹੁਣ ਨਰਕ ਸੁਰਗ ਇੱਥੇ ਹੈ ਵਾ ਇੱਥੇ ਹੈ ਨਰਕ ਸੁਰਗ ਇੱਥੇ ਹੈ ਦੇਖ ਕੇ ਜਾਣਗੇ ਇੱਥੇ ਕਿ ਕੀ ਹਾਲ ਹਾਲ ਹੋ ਗਿਆ ਤੁਹਾਡਾ ਅੱਜ ਮਿੰਤਾ ਕਰਨੀਆਂ ਪੈ ਰੀਆਂ ਨੇ ਹਾਏ ਝਾੜੂ ਵਾਲੇ ਹਾਏ ਵਾ ਝਾੜੂ ਵਾਲੇ ਵਾ ਰੋਣ ਲੱਗੀ ਇੱਕ ਦਿਨ ਹਰਸਿਮਰਤ ਕੌਰ ਜੀ ਬੀਬਾ ਜੀ ਔਰ ਦੇਖੋ ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨੀ ਸ਼ਾਂ ਹਰ ਸਿਮਰਤ ਕੋਰਬਾਦ ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ ਪਤਾ ਕੀ ਲਿਖਿਆ ਹੋਇਆ ਨਿਮਾਣੀ ਸੇਵਾਦਾਰ ਆਹਾ ਮੈਂ ਕਿਹਾ ਜੀ ਆਜੋ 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 ਨਿਮਾਣੇ ਪੜਤੇ ਆਜੋ ਲੋਕ ਲਿਆਉਂਦੇ ਆ ਭਈ ਲੋਕ ਲਿਆਉਂਦੇ ਆ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ ਚੋਂ ਆਉਂਦਾ ਪਾਣੀ ਹੁਣ ਨੰਨੀ ਸ਼ਾਂ ਤੋਂ ਬਣ ਕੇ ਨਿਮਾਣੀ ਸੋ ਕਿਕਲੀ ਕੀ ਕਹਿੰਦੀ ਐ ਆਪਦੇ ਹੀ ਰੋਣਾ ਰੋਂਦੀ ਐ ਉਹ ਕਹਿੰਦੀ ਕਿ ਕਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਖਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਫਿਰ ਉਹ ਕਹਿੰਦੀ ਹੈ ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ ਇੱਕ ਹੋਰ ਦੁੱਖ ਰੋਂਦੀ ਹੈ ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਭ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਉਹ ਵੱਡੇ ਵਾਲ ਸਭ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁੱਟੀ ਐ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਂਜ ਵਾਲੇ ਮਾਨ ਨੇ ਪੁੱਟੀ ਐ ਲੈ ਤੱਕੀ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ ਸੋਨਿਹਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਵਿਕਾਸਪੁਰਸ਼ ਕਸ਼ਮੀਰੀ ਲੀਡਰ ਅੱਜ ਨਕੋਦਰ ਰੌਣ ਤੇ ਆਪ ਸਭ ਵੱਲੋਂ ਉਹਨਾਂ ਦਾ ਸਵਾਗਤ ਕਰਦਾ ਖਾਸ ਕਰਕੇ ਇਸ ਹਲਕੇ ਦੇ ਵਿਧਾਇਕ ਮੇਰੀ ਭੈਣ ਬੀਬੀ ਇੰਦਰਜੀਤ ਜੀ ਕੋਰ ਕੋ ਮਾਨ ਵੱਲੋਂ ਔਰ ਸਾਰੇ ਵਲੰਟੀਅਰ ਸਹਿਬਾਨ ਵੱਲੋਂ ਸਾਰੇ ਨਕੌਦਰ ਬਾਜ਼ਾਰ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਬੇਨਤੀ ਆ 1 ਜੂਨ ਸ਼ਾਮ ਦੇ 5 ਵਜੇ ਤੱਕ ਪਹਰਾ ਦੇ ਦਿਓ ਫਿਰ ਤੁਹਾਡੀ ਸੇਵਾ ਲਈ ਕੋਈ ਕਸਰ ਨਹੀਂ ਛੱਡਾਂਗਾ ਮਾਨ ਸਾਹਿਬ ਤੁਸੀਂ ਆਉਂਦੇ ਹੋ ਇਹ ਸਾਰੇ ਬਹੁਤ ਜੋਸ਼ ਵਿੱਚ ਸਾਡੇ ਭਰਾ ਹੋ ਜਾਂਦੇ ਆ ਇਹ ਤੁਹਾਨੂੰ ਸੀਟ ਤੁਹਾਡੀ ਝੋਲੀ ਵਿੱਚ ਪਾਉਣਗੇ ਜਲੰਧਰ ਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ